ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਸ਼ੇਕ ਸ਼ੈਂਕੀ ਆ। ਅੱਜ ਨਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਨਾ ਸ਼ਹਿਰ ਦਾ ਮੁੱਦਾ, ਉਹਦੇ ਬਾਰੇ ਮੈਂ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਯੰਗ ਯੂਥ ਆ ਨਾ, ਉਹਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਇੱਕ ਯੂਟਿਊਬਰ ਇਨਫਲੂਐਂਸਰ ਆ, ਪਹਿਲਾਂ ਤੇ ਇੱਕ ਦੀਪਿਕਾ ਲੁਥਰਾ ਸੀ, ਉਹਨੇ ਰੱਜ ਕੇ ਅੰਮ੍ਰਿਤਸਰ ਗੰਦ ਪਾਇਆ, ਉਹਨੇ ਕੋਈ ਕਸਰ ਨਹੀਂ ਛੱਡੀ ਅੰਮ੍ਰਿਤਸਰ ਨੂੰ ਬਦਨਾਮ ਕਰਨ 'ਚ। ਸ਼ਾਇਦ ਇਹਨਾਂ ਨੂੰ ਅੰਮ੍ਰਿਤਸਰ ਦਾ ਨਾ ਹਿਸਟਰੀ ਦਾ ਨਹੀਂ ਪਤਾ ਕਿ ਇੱਥੇ ਕਿੰਨੇ ਗੁਰੂ, ਪੀਰ, ਪੈਗੰਬਰ ਤੇ ਕਿੰਨੀਆਂ ਉਹਨਾਂ ਦੀਆਂ ਕੁਰਬਾਨੀਆਂ ਵਾ, ਇਹਨਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਆ। ਇਹਨਾਂ ਦੀ ਅੰਮ੍ਰਿਤਸਰ ਨਾਲ ਸ਼ਾਇਦ ਕੋਈ ਦੁਸ਼ਮਣੀ ਆ ਕਿ ਇਹਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡਣ ਦੇ। ਜਿੱਥੇ ਇੱਕ ਉਹ ਪਹਿਲਾਂ ਹੀ ਉਹਨੇ ਰੱਜ ਕੇ ਗੰਦ ਪਾਇਆ, ਰੱਜ ਕੇ ਬਦਨਾਮ ਕੀਤਾ, ਉੱਥੇ ਇੱਕ ਆਹ ਨਵੀਂ ਇੱਕ ਬਲਾ ਆਈ ਆ, ਰੂਹੀ ਬਤਰਾ, ਆ ਵੀਡੀਓ ਵੇਖਿਓ ਉਹਦੀ।
ਕੀ ਕਹਿ ਕੀ ਰਹੀ ਹੈ ਜੀ?
ਇਹਦੇ ਵਿੱਚ ਨਾ ਇਹ ਅੰਮ੍ਰਿਤਸਰ ਦੇ ਜਿਹੜੇ ਸਾਡਾ ਯੂਥ ਆ ਨਾ, ਜਿਹੜੇ ਸਾਡੇ ਯੰਗ ਬਲੱਡ ਆ, ਉਹਨਾਂ ਨੂੰ ਇਹ ਫੁਕਰੇ ਦੱਸਣ ਡਈ ਆ। ਉਹਨਾਂ ਨੂੰ ਕਹਿਣ ਡਈ ਆ ਕਿਸੇ ਜਗ੍ਹਾ ਦੇ ਬਾਰੇ ਨਾ ਕਿਤੇ ਇਹ ਐਡ ਦੇਣ ਗਈ ਆ। ਪਹਿਲਾਂ ਮੈਨੂੰ ਇਹ ਦੱਸੇ ਕਿ ਕਿੰਨੇ ਕੁ ਲੱਖਾਂ ਰੁਪਏ ਕਮਾਉਂਦੀ ਆ ਜਿਹੜੇ ਐਡ ਦੇ ਕੇ ਪੈਸੇ ਕਮਾਉਂਦੀ ਆ, ਇਹ ਕਿੰਨੀ ਕੁ ਇਹਦੀ ਫੀਸ ਆ ਕਿ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਕਰੇ ਕਹਿਣ ਡਈ ਆ, ਕਿਸੇ ਜਗ੍ਹਾ ਤੇ ਐਡ ਦੇਣ ਡਈ ਆ ਕਿ ਜੇ ਤੁਹਾਡੇ ਕੋਲ 10 ਲੱਖ ਰੁਪਈਆ ਹੈਗਾ ਤੇ ਖਲੋ ਜਾਓ, ਨਹੀਂ ਤੇ ਦੌੜ ਜਾਓ ਇੱਥੋਂ। ਇਹਦਾ ਕਿੰਨਾ ਕੁ ਲੈਵਲ ਜਿਹੜਾ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਫੁਕਰੇ ਦੱਸਣ ਡਈ ਆ, ਕਿੰਨਾ ਕੁ ਇਹਦਾ ਸਟੇਟਸ ਆ, ਪਹਿਲਾਂ ਇਹ ਦੱਸੇ। ਕੋਈ ਵੀ ਬ੍ਰਾਂਡ, ਕੋਈ ਵੀ ਚੀਜ਼ ਜਦੋਂ ਲਾਂਚ ਹੁੰਦੀ ਆ ਨਾ, ਸਾਡੇ ਅੰਮ੍ਰਿਤਸਰ ਦੇ ਜਿਹੜੇ ਮੁੰਡੇ ਆ ਨਾ, ਪਹਿਲਾਂ ਉਹਨੂੰ ਪਾਉਂਦੇ ਆ, ਜਾਂ ਵੱਡੀਆਂ ਵੱਡੀਆਂ ਗੱਡੀਆਂ ਵਧੀਆ ਬ੍ਰਾਂਡ ਦੀਆਂ ਸਾਡੇ ਅੰਮ੍ਰਿਤਸਰ ਦੇ ਮੁੰਡੇ ਯੂਜ਼ ਕਰਦੇ ਆ। ਜਾਂ ਤੇ ਅੰਮ੍ਰਿਤਸਰ ਦੇ ਕਿਸੇ ਚੱਜ ਦੇ ਬੰਦੇ ਨਾਲ ਦਾ ਮੁੰਡੇ ਨਾਲ ਵਾਹ ਹੀ ਨਹੀਂ ਪਿਆ ਜਿਹੜਾ ਅੰਮ੍ਰਿਤਸਰ ਦੇ। ਇਹ ਗੱਲਾਂ ਨਾ ਸਾਨੂੰ ਦੁੱਖ ਆ ਇਸ ਚੀਜ਼ ਦਾ ਕਿ ਸਾਡੇ ਅੰਮ੍ਰਿਤਸਰ ਦੇ ਮੁੰਡਿਆਂ ਨੂੰ ਬਦਨਾਮ ਕਰ ਰਹੇ। ਜਿੱਥੇ ਮੈਨੂੰ ਦੁੱਖ ਆ ਨਾ, ਜਿੱਥੇ ਮੈਨੂੰ ਗੁੱਸਾ ਚੜ੍ਹਿਆ ਵੀਡੀਓ ਵੇਖ ਕੇ, ਤੇ ਮੈਂ ਅੱਜ ਇੱਥੇ ਆਇਆ। ਮੈਂ ਪਹਿਲੀ ਵਾਰੀ ਸ਼ਾਇਦ ਕੋਈ ਵੀਡੀਓ ਪਾਈ ਜਾਂ ਮੈਂ ਪਹਿਲੀ ਵਾਰੀ ਕਿਤੇ ਲਾਈਵ ਹੋਣ ਲੱਗਾ ਕਿ ਦੱਸਣ ਲੱਗਾ। ਸੋ ਇਸ ਕਰਕੇ ਮੇਰੀ ਬੇਨਤੀ ਆ, ਮੇਰੇ ਨਾਲ ਨਾਲ ਕਈ ਸਾਡੇ ਯੰਗ ਯੂਥ ਭਰਾ ਹੋਣਗੇ ਜਿਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਤੇ ਗੁੱਸਾ ਚੜ੍ਹਿਆ ਹੋਊਗਾ।
ਲੱਗਦਾ ਕੁਝ ਪੈਸਿਆਂ ਦੇ ਲਾਲਚ ਤੇ ਕੁਝ ਖਾਤਰ ਜਿਹੜਾ ਵਾ ਸਾਰਿਆਂ ਨੂੰ ਕਟਘਰੇ 'ਚ
ਬਿਲਕੁਲ, ਬਿਲਕੁਲ। ਬਾਈ ਜੀ। ਮੈਂ ਇਸ ਗੱਲ ਤੇ ਕਹਿਣਾ ਚਾਹੁੰਦਾ ਕਿ ਠੀਕ ਹੈ, ਇਹਨਾਂ ਦਾ ਬਿਜ਼ਨਸ ਆ, ਪਰ ਸਹੀ ਤਰੀਕੇ ਨਾਲ ਕਰਨ ਨਾ, ਸਹੀ ਤਰੀਕੇ ਨਾਲ ਕਰਨ, ਸਹੀ ਤਰੀਕੇ ਨਾਲ ਪੈਸੇ ਕਮਾਉਣ। ਵੇਖੋ ਸਹੀ ਤਰੀਕੇ ਨਾਲ ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਇਹਦੀਆਂ ਜਿਹੜੀ ਇੰਸਟਾ ਤੇ ਇਹਦੀ ਆਈਡੀ ਆ, ਮੈਂ ਸ਼ੇਅਰ ਕਰੂੰਗਾ। ਇਹਦੇ ਨਾਲ ਜਿਹੜੀ ਇਹਦੀ ਡਰੈਸਿੰਗ ਆ ਨਾ, ਡਰੈਸਿੰਗ ਸੈਂਸ, ਉਹ ਚੈੱਕ ਕਰਿਓ। ਇਹਦੇ ਕੱਪੜੇ ਵੇਖਿਓ ਕਿੱਦਾਂ ਦੇ ਕੱਪੜੇ ਪਾਉਂਦੀ ਹੈ। ਸਾਡਾ ਜਿਹੜਾ ਕਲਚਰ ਆ ਨਾ ਪੰਜਾਬ ਦਾ, ਉਹਨੂੰ ਇਹ ਬਦਨਾਮ ਕਰਨ ਡਏ ਆ। ਇਹਨਾਂ ਦੇ ਜਿਹੜੇ ਜੇ ਸਹੀ ਤਰੀਕੇ ਨਾਲ ਆਪਣੀ ਵੀਡੀਓ ਪਾਉਣ, ਸਹੀ ਤਰੀਕੇ ਨਾਲ ਡਿਵੈਲਪ ਅੰਮ੍ਰਿਤਸਰ ਨੂੰ ਜਿਹੜਾ ਵਾ ਦੱਸਣ ਇਹਦੇ ਬਾਰੇ ਕਿ ਸਾਡੇ ਅੰਮ੍ਰਿਤਸਰ ਦੀਆਂ ਕੁਰਬਾਨੀਆਂ ਜਾਂ ਕੁਛ, ਤੇ ਕਿੱਥੇ ਇਹਨਾਂ ਨੂੰ ਪਬਲਿਸਿਟੀ ਚਾਹੀਦੀ ਹੈ ਨਾ, ਸਹੀ ਤਰੀਕੇ ਨਾਲ ਚੱਲਣ ਤੇ ਪਬਲਿਸਿਟੀ ਕਿਉਂ ਨਾ ਦੇਣਗੇ? ਮੈਂ ਆਪਣੇ ਭਰਾਵਾਂ ਨੂੰ, ਖਾਸ ਕਰਕੇ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੂੰ ਲਾਈਕ ਨਾ ਕਰਿਆ ਕਰੋ, ਇਹਨਾਂ ਨੂੰ ਬਲੌਕ ਕਰਿਆ ਕਰੋ, ਇਹਨਾਂ ਨੂੰ ਲਾਹਨਤਾਂ ਪਾਇਆ ਕਰੋ ਕਿ ਇਹਨਾਂ ਨੂੰ ਪਤਾ ਲੱਗੇ ਗਾਂਹ ਕਿਸੇ ਦੀ ਜੁਰਤ ਨਾ ਪਵੇ ਵੀਡੀਓ ਪਾਉਣ ਦੀ।
ਮਾਫੀ ਮੰਗਣੀ ਚਾਹੀਦੀ ਆ ਤੇ ਕਾਰਵਾਈ ਵੀ ਕਰਾਓ।
ਬਿਲਕੁਲ। ਬਿਲਕੁਲ, ਬਿਲਕੁਲ ਭਾਜੀ, 24 ਘੰਟਿਆਂ ਦੇ ਵਿੱਚ ਹੀ ਬਾਈ ਜੀ ਇਹ ਮਾਫੀ ਮੰਗੇ, ਵੀਡੀਓ ਡਿਲੀਟ ਕਰੇ, ਨਹੀਂ ਤੇ ਸਾਰੇ ਸ਼ਹਿਰ ਦੇ ਮੈਂ ਯੂਥ ਨੂੰ, ਯੰਗ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦੇ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਈਏ ਤੇ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਇਹ ਗਾਂਹ ਤੋਂ ਜਿਹੜੇ ਇਨਫਲੂਐਂਸਰ ਆ, ਉਹ ਸਹੀ ਤਰੀਕੇ ਨਾਲ ਆਪਣਾ ਬਿਜ਼ਨਸ ਕਰਨ। ਆਪਾਂ ਕਿਸੇ ਦੇ ਬਿਜ਼ਨਸ ਦੇ ਰੋਕ ਟੋਕ ਨਹੀਂ ਕਰਦੇ, ਕੁਛ ਨਹੀਂ, ਪਰ ਇਹ ਸਹੀ ਤਰੀਕੇ ਨਾਲ ਚੱਲੋ, ਸਹੀ ਤਰੀਕੇ ਨਾਲ ਆਪਣਾ ਕਰੋ।